Good morning, sir.
ਸਾਵਧਾਨ!
ਜੋ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ, ਇਸ ਵਾਰ ਜ਼ਿਲ੍ਹਾ ਪੁਲਿਸ ਮੁਹਾਲੀ ਵੱਲੋਂ ਵੀ ਮਨਾਇਆ ਜਾ ਰਿਹਾ ਹੈ। ਪਹੁੰਚ ਚੁੱਕੇ ਹਨ, ਜੀ ਆਇਆਂ ਨੂੰ ਜੀ। ਜਿੱਥੇ ਸਾਡੇ ਜੀਓ ਸਾਹਿਬਾਨ ਪਹੁੰਚੇ ਹਨ, ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਯੋਧੇ, ਸ਼ਾਂਤੀ ਲਈ, ਪੰਜਾਬ ਦੀ, ਦੇਸ਼ ਦੀ ਸ਼ਾਂਤੀ ਲਈ ਬਲੀਦਾਨ ਦਿੱਤਾ ਹੈ। ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਉਹਨਾਂ ਦੇ ਨਾਮ ਤੇ 2 ਮਿੰਟ ਦਾ ਮੌਨ ਵਰਤ ਰੱਖਿਆ ਜਾਂਦਾ ਹੈ ਤੇ ਸ਼ਰਧਾਂਜਲੀ ਅਰਪਿਤ ਕੀਤੀ ਜਾਂਦੀ ਹੈ। ਉਹਨਾਂ ਦੇ ਨਾਲ ਹੀ ਸਾਡੇ ਪੰਜਾਬ ਦੇ ਵਿੱਚ ਪਿਛਲੇ ਦਹਾਕਿਆਂ ਦੌਰਾਨ ਸਾਡੇ ਪੰਜਾਬ ਪੁਲਿਸ ਦੇ ਕਰਮਚਾਰੀਆਂ ਨੇ ਜੋ ਬਲੀਦਾਨ ਦਿੱਤਾ ਹੈ, ਉਹਨਾਂ ਨੂੰ ਵੀ ਹਰ ਸਾਲ ਦੀ ਤਰ੍ਹਾਂ ਯਾਦ ਕੀਤਾ ਜਾਂਦਾ ਹੈ। ਉਹ ਸਮਾਂ ਸੀ ਜਦੋਂ ਪੰਜਾਬ ਦੇ ਵਿੱਚ 4 ਜਾਂ 5 ਵਜੇ ਨੂੰ ਰੋਡ ਬਲੌਕ ਹੋ ਜਾਂਦੇ ਸੀ, ਕੋਈ ਤੁਹਾਨੂੰ ਬਾਹਰ ਪੰਛੀ ਵੀ ਨਹੀਂ ਦਿਖਦਾ ਸੀ। ਇਦਾਂ ਦੇ ਹਾਲਾਤ ਸੀ ਵੀ ਘਰੋਂ ਨਿਕਲਣਾ ਬਾਹਰ ਹੋਇਆ ਸੀ ਤਾਂ ਪੁਲਿਸ ਦੇ ਜਵਾਨ ਹੀ ਹੁੰਦੇ ਸਨ। ਉਹਨਾਂ ਸਮਿਆਂ ਦੇ ਵਿੱਚ ਇਹੋ ਜਿਹੇ ਸਾਡੇ ਜਿਹੜੇ ਪਰਿਵਾਰ ਬੈਠੇ, ਉਹਨਾਂ ਦੇ ਵਿੱਚ ਐਸੇ ਪਰਿਵਾਰ ਵੀ ਜਿਨ੍ਹਾਂ ਨੇ ਆਪਣੇ ਦੋ ਦੋ, ਤਿੰਨ ਤਿੰਨ ਪਰਿਵਾਰ ਦੇ ਮੈਂਬਰ ਵੀ ਖੋਏ ਹਨ। ਉਹਨਾਂ ਦਾ ਬੜਾ ਸੰਘਰਸ਼ਮਈ ਜਿਹੜੀ ਜ਼ਿੰਦਗੀ ਹੁਣ ਤੱਕ ਲੰਘੀ ਹੈ। ਸਾਡੇ ਸਤਿਕਾਰਯੋਗ ਐਸਪੀ ਸਾਹਿਬ ਸਰਬਜੀਤ ਸਿੰਘ ਪੰਧੇਰ ਜੀ, ਰਿਟਾਇਰਡ ਐਸਪੀ ਸਾਹਿਬ, ਉਹ ਵੀ ਪਹੁੰਚੇ ਹਨ। ਜੀ ਆਇਆਂ ਨੂੰ ਜੀ।
ਸ਼ੋਗਾਰਡ, ਸਾਵਧਾਨ!
ਸਾਡੇ ਵਿੱਚ ਸ਼੍ਰੀਮਤੀ ਕੋਮਲ ਮਿੱਤਲ ਜੀ, ਆਈਏਐਸ, ਡਿਪਟੀ ਕਮਿਸ਼ਨਰ ਪਹੁੰਚੇ ਹਨ। ਜੀ ਆਇਆਂ ਨੂੰ ਜੀ।
ਵਿਸ਼ਰਾਮ!
ਮੈਂ ਹੁਣ ਸ਼ਹੀਦਾਂ ਦੇ ਨਾਂ ਪੜ੍ਹਨ please.
Sub Inspector M Ashok, Constable Belson Jeevan, MR Koteshwar Rao, Arunachal Pradesh, Constable Thut Tsering, Assam, Probationer Sub Inspector Archana Devi, Lance Naik Himanshu Sharai, Bihar, Sub Inspector Pritam Rajak, ASI Rajiv Ranjan Mal, Jitendra Kumar Singh, Havildar Mithilesh.
ਸਾਵਧਾਨ! ਚੌਗਾਨ! ਚੌਗਾਨ! ਚੌਚਤ!
ਦਿਨ ਜਿਹੜਾ ਹੈ ਸਾਡਾ ਇੱਕ ਸ਼ਹੀਦੀ ਦਿਵਸ ਵਜੋਂ ਮਨਾਇਆ ਜਾਂਦਾ ਹੈ, ਜਦੋਂ ਅਸੀਂ ਆਪਣੇ ਦੇਸ਼ ਦੇ ਸਾਰੇ ਉਹਨਾਂ ਜਵਾਨਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਦੇਸ਼ ਦੀ ਰੱਖਿਆ ਦੇ ਲਈ ਇੱਕ ਆਪਣਾ ਸੁਪਰੀਮ ਸੈਕਰੀਫਾਈਸ, ਜਿਹਨੂੰ ਕਹਿੰਦੇ ਆ ਸਭ ਤੋਂ ਵੱਡਾ ਬਲੀਦਾਨ, ਕਿ ਆਪਣੀ ਜਾਨ ਦੇ ਕੇ ਆਪਣੀ ਜਾਨ ਨਿਛਾਵਰ ਕੀਤੀ ਇਸ ਦੇਸ਼ ਦੀ ਰੱਖਿਆ ਤੇ ਸੁਰੱਖਿਆ ਲਈ। ਇਸ ਦਿਨ ਦਾ ਇੱਕ ਇਤਿਹਾਸ ਹੈ ਕਿ 21 ਅਕਤੂਬਰ 1959 ਨੂੰ ਸੀਆਰਪੀਐਫ ਦੀ ਇੱਕ ਟੁਕੜੀ ਜਿਹੜੀ ਲਦਾਖ ਦੇ ਵਿੱਚ ਪੈਟਰੋਲਿੰਗ ਕਰ ਰਹੀ ਸੀ, ਉਹਦੇ ਉੱਪਰ ਚੀਨੀ ਸੈਨਾ ਨੇ ਉਸ ਸਮੇਂ ਫਾਇਰਿੰਗ ਕੀਤੀ ਤੇ ਤਕਰੀਬਨ 10 ਜਵਾਨ, ਜਿਨ੍ਹਾਂ ਦੇ ਵਿੱਚ ਇੱਕ ਪੰਜਾਬ ਦਾ ਕਰਨੈਲ ਸਿੰਘ ਵੀ ਸ਼ਾਮਿਲ ਸੀ, ਉਹਨਾਂ ਨੇ ਉਸ ਟਾਈਮ ਆਪਣੇ ਦੇਸ਼ ਦੀ ਜ਼ਮੀਨ ਦੀ ਰੱਖਿਆ ਕਰਦੇ ਹੋਏ ਸੁਪਰੀਮ ਸੈਕਰੀਫਾਈਸ ਦਿੱਤਾ ਅਤੇ ਉਦੋਂ ਤੋਂ ਹੀ ਇਸ ਦਿਨ ਨੂੰ ਇੱਕ ਸ਼ਹੀਦਾਂ ਨੂੰ ਯਾਦ ਕਰਨ ਦੇ ਲਈ ਮਨਾਇਆ ਜਾਂਦਾ ਹੈ। ਪੂਰਾ ਸਾਲ ਜਿਹੜੀਆਂ ਪੁਲਿਸ ਫੋਰਸਿਸ ਨੇ, ਦੇਸ਼ ਦੀਆਂ ਪੈਰਾਮਿਲਟਰੀ ਹੈ, ਆਰਮੀ ਹੈ, ਅਲੱਗ-ਅਲੱਗ ਸਾਰੇ ਆਪਣੇ ਆਪਣੇ ਕੰਮ ਕਰਦੇ ਹੋਏ ਕਿਤੇ ਨਾ ਕਿਤੇ ਅੱਤਵਾਦ ਦਾ ਸਾਹਮਣਾ ਕਰਦੇ ਹਾਂ, ਭਾਵੇਂ ਉਹ ਨਕਸਲਵਾਦ ਹੋਵੇ, ਪੜੋਸੀ ਦੇਸ਼ਾਂ ਤੋਂ ਖਤਰਾ ਹੋਵੇ ਜਾਂ ਫਿਰ ਉੱਤਰ ਪੂਰਬ ਵਿੱਚ ਜਿਹੜੀਆਂ ਅੰਦਰੂਨੀ ਬਗਾਵਤਾਂ ਚੱਲਦੀਆਂ ਨੇ, ਉਹਨਾਂ ਦੇ ਲਈ ਅਲੱਗ-ਅਲੱਗ ਫੋਰਸਿਸ ਵੱਲੋਂ ਇੱਕ ਸਾਡੀਆਂ ਜਿਹੜੀਆਂ ਰੱਖਿਆ ਕਰਦੇ ਹੋਏ ਆਪਣੇ ਆਪਣੇ ਜਵਾਨ ਸ਼ਹੀਦ ਹੋ ਗਏ। ਜਿਹੜੀ ਹੈ ਵੀਰਗਤੀ ਪ੍ਰਾਪਤ ਕੀਤੀ ਹੈ। ਨਾ ਸਿਰਫ ਕਿ ਅੱਤਵਾਦ ਜਾਂ ਪੜੋਸੀ ਮੁਲਕਾਂ ਦਾ ਖਤਰਾ, ਲੇਕਿਨ ਜਦੋਂ ਵੀ ਇੱਕ ਕਰੋਨਾ ਕਾਲ ਵਰਗੀ ਮਹਾਮਾਰੀ ਆਈ, ਡਿਊਟੀ ਦੇ ਵਿੱਚ ਕੋਈ ਕਮੀ ਨਹੀਂ ਆਉਣ ਦਿੱਤੀ ਅਤੇ ਉਦੋਂ ਵੀ ਪੰਜਾਬ ਪੁਲਿਸ ਦੇ ਬਹੁਤ ਜਵਾਨ ਅਫਸਰ ਸ਼ਹੀਦ ਹੋਏ। ਉਸ ਤੋਂ ਇਲਾਵਾ ਜਦੋਂ ਆਪਰੇਸ਼ਨ ਸਿੰਦੂਰ ਹੁਣ ਚੱਲਿਆ, ਉਦੋਂ ਵੀ ਬਹੁਤ ਤਨ ਮਨ ਨਾਲ ਡਿਊਟੀ ਨਿਭਾਈ ਗਈ ਸਾਰੀ ਪੰਜਾਬ ਪੁਲਿਸ ਵੱਲੋਂ ਵੀ ਅਤੇ ਬਾਕੀ ਦੇਸ਼ ਦੀਆਂ ਫੋਰਸਿਸ ਵੱਲੋਂ। ਅੱਜ ਦੇ ਸਮੇਂ ਦੇ ਵਿੱਚ ਸਾਡੇ ਲਈ ਇੱਕ ਹੋਰ ਜਿਹੜਾ ਖਤਰਾ ਬਣ ਚੁੱਕਾ ਹੈ, ਉਹ ਹੈ ਨਸ਼ੇ ਦਾ ਕਾਰੋਬਾਰ ਜਿਹੜਾ ਹੈ। ਉਸ ਦੇ ਨਾਲ ਸਾਡੇ ਜਵਾਨ ਲੜਦੇ ਹੋਏ ਨਸ਼ਾ ਤਸਕਰਾਂ ਨਾਲ ਵੀ ਲੜਦੇ ਹੋਏ ਸ਼ਹੀਦ ਹੋਏ ਪਿਛਲੇ ਕੁਝ ਸਮੇਂ ਦੇ ਵਿੱਚ ਅਸੀਂ ਦੇਖਿਆ। ਤੇ ਪੂਰੀ ਜਿਹੜੀ ਪੰਜਾਬ ਪੁਲਿਸ ਹੈ ਸਾਡੀ, ਉਹ ਇਸ ਦੇ ਲਈ ਵਚਨਬੱਧ ਹੈ ਕਿ ਦੇਸ਼ ਦੇ ਕਿਸੇ
ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਰੀਥ ਦੀ ਰਸਮ ਨਿਭਾ ਰਹੇ ਹਨ ਜੀ। ਸ਼੍ਰੀ ਹਰਮਨਦੀਪ ਹਾਂਸ ਜੀ, ਅੱਜ ਦੇ ਮੁੱਖ ਮਹਿਮਾਨ, SSP ਸਾਹਿਬ ਰੀਥ ਦੀ ਰਸਮ ਅਦਾ ਕਰ ਰਹੇ ਹਨ ਜੀ। SP city ਸਾਹਿਬ ਰੀਥ ਦੀ ਰਸਮ ਅਦਾ ਕਰ ਰਹੇ ਹਨ ਜੀ। ਅਨੀਸ਼ ਗੋਇਲ ਜੀ, CJM Mohali, ਉਹ ਵੀ ਬੜੇ ਸਰਧਾ ਤੇ ਸਤਿਕਾਰ ਦੇ ਨਾਲ ਰੀਥ ਦੀ ਰਸਮ ਅਦਾ ਕਰ ਰਹੇ ਹਨ ਜੀ। ਸ਼੍ਰੀ ਮਨਪ੍ਰੀਤ ਸਿੰਘ, SP R ਸਾਹਿਬ। ਜਿਹੜਾ ਲੇਡੀ ਸਟਾਫ ਪਿੱਛੇ ਖੜਾ, ਅੱਗੇ ਪਰਿਵਾਰ ਦੇ ਨਾਲ ਆਉਣ ਜੀ, ਪਰਿਵਾਰਾਂ ਨੂੰ ਵੀ ਬੇਨਤੀ ਹੈ ਅੱਗੇ ਨਾਲ ਦੀ ਨਾਲ ਆਈ ਜਾਣ ਜੀ। ਇਹਨਾਂ ਤੋਂ ਉਪਰੰਤ 620 ਫਰੀਦਕੋਟ, ਇਹ ਸਾਲ 1991 ਵਿੱਚ ਚੰਡੀਗੜ੍ਹ ਪੋਸਟਡ ਸਨ। ਉਹਨਾਂ ਦੇ ਧਰਮ ਪਤਨੀ ਰਾਜਕੁਮਾਰੀ ਜੀ ਪਹੁੰਚੇ, ਪਲੀਜ਼ ਅੱਗੇ ਆਉਣ ਜੀ। ਸ਼੍ਰੀਮਤੀ ਮਲਕੀਤ ਕੌਰ ਪਹੁੰਚਿਆ, ਉਹ ਵੀ ਅੱਗੇ ਆ ਕੇ ਸਨਮਾਨ ਚਿੰਨ੍ਹ ਲੈਣ ਜੀ। ਸਿਪਾਹੀ ਬਰਿੰਦਰ ਸਿੰਘ, 1428 ਰੋਪੜ, 24/8/92 ਨੂੰ ਇਹਨਾਂ ਨੇ ਸ਼ਹੀਦੀ ਦਿੱਤੀ ਸੀ। ਉਹਨਾਂ ਦੇ ਮਾਤਾ ਜੀ ਧਰਮਿੰਦਰ ਕੌਰ ਪਹੁੰਚੇ ਆ, ਉਹ ਵੀ ਅੱਗੇ ਆਉਣ ਪਲੀਜ਼। ਲੇਟ ਸਿਪਾਹੀ ਦਲਜੀਤ ਸਿੰਘ, 1363 ਆ। ਸਿਪਾਹੀ ਬਲਵੰਤ ਸਿੰਘ, 1866 ਸੰਗਰੂਰ, ਸ਼੍ਰੀਮਤੀ ਮਨਪ੍ਰੀਤ ਕੌਰ ਪਹੁੰਚੇ ਆ, ਪਲੀਜ਼ ਅੱਗੇ ਆਉਣ ਜੀ।
ਸਹਾਇਕ ਥਾਣੇਦਾਰ ਜਰਨੈਲ ਸਿੰਘ 32 FR 1991 ਵਿੱਚ ਇਹਨਾਂ ਨੇ ਸ਼ਹੀਦੀ ਦਿੱਤੀ ਸੀਗੀ, ਉਹਨਾਂ ਦੇ ਧਰਮ ਪਤਨੀ ਮਨਿੰਦਰ ਕੌਰ ਜੀ। ਹੌਲਦਾਰ ਭਜਨ ਸਿੰਘ 230 ਆਰ, ਉਹਨਾਂ ਦੇ ਲੜਕੇ ਗੁਰਨਾਮ ਸਿੰਘ ਅੱਗੇ ਆਉਣ ਪਲੀਜ਼। ਹੌਲਦਾਰ ਸਵਰਨ ਸਿੰਘ 504 ਪਟਿਆਲਾ, ਉਹਨਾਂ ਦੇ ਧਰਮ ਪਤਨੀ ਚਰਨਜੀਤ ਕੌਰ ਸ਼ਹੀਦੀ ਦਿੱਤੀ ਸੀਗੀ। ਸਿਪਾਹੀ ਹਰਿੰਦਰ ਸਿੰਘ 1271 ਸੰਗਰੂਰ, ਉਹਨਾਂ ਦੇ ਇਹ ਗੁਰਨਾਮ ਸਿੰਘ ਜੋ ਸਨਮਾਨ ਚਿੰਨ੍ਹ ਹਰਿੰਦਰ ਸਿੰਘ ਦੇ ਮਾਤਾ ਜੀ ਪਹੁੰਚੇ, ਉਹਨਾਂ ਨੂੰ ਵੀ ਸਨਮਾਨ ਚਿੰਨ੍ਹ ਦਿਓ ਪਲੀਜ਼ ਜੀ। PHE Narinder Kumar, ਉਹਨਾਂ ਦਾ ਪਰਿਵਾਰ ਆਇਆ ਸਨਮਾਨ ਚਿੰਨ੍ਹ ਲੈਣ ਜੀ।
ਅੱਜ ਬੇਟੇ, ਅੱਜ ਦਾ ਦਿਨ ਕਿਆ ਕਰਨਾ, ਬੱਚਿਆਂ ਨੂੰ ਯਾਦ ਕਰਕੇ ਉਹਨਾਂ ਦੀ ਅੱਵਲ ਤਾਂ ਯਾਦ ਸਾਨੂੰ ਸਦਾ ਹੀ ਰਹਿੰਦੀ ਹੁੰਦੀ, ਕਦੇ ਮੁੱਕਦੀ ਹੋਈ ਨਹੀਂ ਹੈਗੀ, ਹਮੇਸ਼ਾ ਹੀ ਯਾਦ ਰਹਿੰਦੀ ਹੈਗੀ।
ਸ੍ਰੀ ਓਮ ਪ੍ਰਕਾਸ਼ ਜੀ।
ਕਿੱਥੇ ਡਿਊਟੀ ਸ਼ਹੀਦ ਹੋਏ?
ਉਹਨਾਂ ਦੀ ਡਿਊਟੀ ਸਮਾਣੇ ਸੀਗੀ।
ਇਹਨਾਂ 1987 ਵਿੱਚ ਧਰਮ ਪਤਨੀ ਸੁਪੱਤਰਾ ਦੇਵੀ, ਉਹ ਵੀ ਸਨਮਾਨ ਚਿੰਨ੍ਹ ਲੈਣ ਜੀ।
ਸਮਾਣੇ ਹੋਏ ਉਹਨਾਂ ਦੇ ਮਾਲਕ। ਜਿੱਥੇ ਵੀ ਹੈ ਮਹਾਰਾਜ ਆਪਣੇ ਚਰਨਾਂ 'ਚ ਰੱਖੇ ਬਸ, ਉਹਨਾਂ ਨੂੰ ਆਤਮਾ ਨੂੰ ਸ਼ਾਂਤੀ
ਯਾਦ ਕਰ ਰਹੇ, ਸਨਮਾਨ ਕਰ ਰਹੇ।
ਸੁਰਿੰਦਰ ਕੌਰ।
ਹਾਂਜੀ।
ਅੱਜ ਯਾਦ ਕਰ ਰਹੇ ਉਹਨਾਂ ਸ਼ਹੀਦਾਂ ਨੂੰ।
ਹਾਂਜੀ, ਹਾਂ ਜੀ, ਅੱਜ ਉਹਨਾਂ ਦੀ ਯਾਦ ਤਾਂ ਸਾਰਿਆਂ ਦੀ।
ਪਰਿਵਾਰ ਦਾ ਨਾਮ ਲੈਣ ਤੋਂ ਰਹਿ ਗਿਆ ਹੋਵੇ, ਪਲੀਜ਼
ਪਾਤਸ਼ਾਹ ਸਾਰਿਆਂ ਨੂੰ ਆਪਣੇ ਆਪਣੇ ਪਰਿਵਾਰਾਂ ਵਿੱਚ ਉਹਨਾਂ ਦੇ ਸੁੱਖ ਸ਼ਾਂਤੀ ਬਖਸ਼ੇ ਸੱਚਾ ਪਾਤਸ਼ਾਹ, ਸਭ ਨੂੰ ਸਬਰ ਸੰਤੋਖ ਨਾਲ ਆਪਣੇ ਘਰਾਂ ਤੰਦਰੁਸਤੀਆਂ ਦੇਵੇ ਸੱਚੇ ਪਾਤਸ਼ਾਹ।
ਨਹੀਂ ਪਹੁੰਚੇ ਕਿਸੇ
ਕੀ ਨਾਂ ਤੁਹਾਡਾ?
ਮੇਰਾ ਨਾਮ ਸੁਖਦੇਵ ਕੌਰ ਹੈ ਜੀ।
ਪਿੰਡ?
ਪਿੰਡ ਪੰਨੂਆਂ।
ਜ਼ਿਲ੍ਹਾ?
ਜ਼ਿਲ੍ਹਾ ਰੋਪੜ, ਮੋਹਾਲੀ ਕਹਿ ਲਓ, ਮੋਹਾਲੀ ਹੋ ਗਿਆ।
ਹਰਜਿੰਦਰ ਸਿੰਘ ਦਾ ਬੇਟਾ।
ਮੁੰਡੀ ਖੇੜ ਹੈ ਜੀ, ਮੁੰਡੀ ਖੇੜ।
ਕੀ ਕਹੋਗੇ ਅੱਜ ਦਾ ਦਿਨ ਸ਼ਹੀਦੀ ਦਾ?
ਥੋੜਾ ਉੱਚਾ ਸੁਣ, ਥੋੜਾ ਉੱਚਾ ਸੁਣਦਾ।
ਸਾਡੇ ਸ਼ਾਮ ਦਾ ਟਾਈਮ ਤਾ ਜੀ।
ਜਿਹੜੇ ਜਿਹੜੇ ਪਰਿਵਾਰਾਂ ਨੇ
ਤੇ ਅਸੀਂ ਉੱਪਰ ਤੇ ਚੁਬਾਰੇ ਵਿੱਚ, ਉਹ ਆਏ ਤੇ ਮੋਟਰਸਾਈਕਲ ਲੈ ਕੇ ਦੁਬਾਰੇ ਮੋੜ ਕੇ ਖੜਾ ਕਰਨ ਲੱਗੇ ਤੇ ਨਾਲੇ ਬੰਦੇ ਆ ਗਏ ਦੋ, ਉਹਨਾਂ ਨੇ ਨਾ ਗੋਲੀਆਂ ਚਲਾ ਦਿੱਤੀਆਂ ਤੇ ਉਹ ਗਿਰ ਗਏ ਤੇ ਉਹਨਾਂ ਨੇ ਫਿਰ ਨਾ ਪਲੱਗ ਕੱਢ ਕੇ ਦੁਬਾਰੇ ਹੋਰ ਮਾਰ ਕੇ ਗਏ ਗੋਲੀ। ਇੱਕ ਮੇਰਾ ਇਹ ਬੇਟਾ ਤਾ, ਇਹ ਵੀ ਹੇਠਾਂ ਉਤਰਿਆ ਆਇਆ ਤਾ, ਦਰਵਾਜ਼ੇ ਦੇ ਨਾਲ ਖੜਾ ਤਾ, ਇਹ 'ਤੇ ਵੀ ਗੋਲੀਆਂ ਚਲਾਤੀਆਂ ਉਹਨਾਂ ਨੇ। ਗੋਲੀਆਂ ਚਲਾ ਕੇ ਫਿਰ ਚਲੇ ਗਏ ਜੀ ਉਹ।
ਬੇਟੇ ਦਾ ਕੀ ਨਾਂ ਹੈ ਸ਼ਹੀਦ ਹੋਏ ਜਿਹੜੇ?
ਹਾਂਜੀ।
ਬੇਟੇ ਦਾ ਕੀ ਨਾਂ ਹੈ ਸ਼ਹੀਦ ਹੋਏ ਜਿਹੜੇ?
ਬੇਟਾ ਜੀ, ਉਸ
ਫਾਦਰ ਸੀਗੇ ਸਾਡੇ।
ਅੱਛਾ, ਕੀ ਨਾਂ ਹੈ?
ਮੇਰਾ ਨਾਮ ਹਰਮਿੰਦਰ ਸਿੰਘ ਹੈ। ਸਾਡੇ ਫਾਦਰ ਸੀਗੇ ਹੈੱਡ ਕਾਂਸਟੇਬਲ ਸਵਰਨ ਸਿੰਘ, 504 ਪਟਿਆਲਾ। ਤੇ ਸ਼ਹੀਦਾਂ ਨੂੰ ਅੱਜ ਦਾ ਦਿਨ ਯਾਦ ਤਾਂ ਜ਼ਰੂਰ ਕਰ ਰਹੇ, ਲੇਕਿਨ ਮਨ 'ਚ ਇੱਕ ਤਰ੍ਹਾਂ ਦੁੱਖ ਵੀ ਹੈ ਸਾਡੇ, ਤੇ ਸਾਡੇ ਪਰਿਵਾਰ ਤੋਂ ਮੈਂਬਰ ਵੀ ਸਾਨੂੰ ਛੱਡ ਕੇ ਚਲਾ ਗਿਆ।
ਦੇਸ਼ ਦੀ ਜਾਨ ਵਾਰੀ, ਕੀ ਕਹੋ?
ਸਾਨੂੰ ਮਾਣ ਹੈ ਜੀ ਉਹਨਾਂ ਤੇ। ਉਹਨਾਂ ਨੇ ਆਪਣੀ ਡਿਊਟੀ ਕਰਦੇ ਹੋਏ ਆਪਣੇ ਦੇਸ਼ ਲਈ, ਆਪਣੇ ਪੰਜਾਬ ਲਈ ਆਪਣੀ ਜਾਨ ਦਿੱਤੀ ਹੈ, ਅਮਨ ਸ਼ਾਂਤੀ ਲਈ ਆਪਣੀ ਜਾਨ ਦਿੱਤੀ ਹੈ। ਸਾਨੂੰ ਮਾਣ ਵੀ ਹੈ ਉਹਨਾਂ ਤੇ। ਇਸੇ ਕਰਕੇ ਅਸੀਂ ਅੱਜ ਤੱਕ ਚੈਨ ਦੀ ਜ਼ਿੰਦਗੀ ਜੀ ਰਹੇ, ਜੇਕਰ ਉਹਨਾਂ ਨੇ ਸ਼ਹੀਦੀ ਦਿੱਤੀ ਹੈ ਤੇ ਸਾਨੂੰ ਬਹੁਤ ਫਖਰ ਹੈ ਜੀ ਉਹਨਾਂ ਤੇ।
ਹਾਂਜੀ।
ਇੰਸਪੈਕਟਰ ਹਰਪਾਲ ਸਿੰਘ ਸਨ ਉਹ ਗੁਰਨਾਮ ਸਿੰਘ, 8/10/91 ਨੂੰ ਤਿੰਨ ਮੇਰੇ ਭਰਾ ਤੇ ਪਿੰਡ ਹਸਨਪੁਰਾ ਕੇ ਮਾਰ ਦਿੱਤੇ ਤੇ।
ਹੈ। ਹਸਨ।
ਹਾਂਜੀ, ਤੇ ਅਸੀਂ ਫਿਰ ਉਸ ਟਾਈਮ ਪਿੰਡ ਛੱਡਿਆ, ਫਿਰ ਅਸੀਂ ਆਪਣੇ ਆਪਣੇ ਚੰਡੀਗੜ੍ਹ ਚਲੇ ਗਏ ਸੀ।
ਹੂੰ ਹੂੰ ਅੱਜ ਫਿਰ?
ਹੁਣ ਅਸੀਂ ਤੇ ਅੱਜ ਫਿਰ ਇੱਥੇ ਸ਼ਹੀਦਾਂ ਦਾ ਦਿਵਸ ਮਨਾਇਆ ਗਿਆ ਗਾ। ਉਹਦੇ ਵਿੱਚ ਸਾਨੂੰ ਬੁਲਾਇਆ ਗਿਆ ਜੀ।
ਸਨਮਾਨ ਸਨਮਾਨਿਤ ਕਰਿਆ?
ਹਾਂਜੀ। ਹਾਂਜੀ।
ਸਨਮਾਨਿਤ ਵੀ ਕਰਿਆ?
ਹਾਂ, ਸਨਮਾਨਿਤ ਵੀ ਕਰਿਆ ਜੀ ਉਹਨਾਂ ਨੇ ਬਹੁਤ।
SSP ਸਾਹਿਬ।
ਹਾਂਜੀ, SSP ਸਾਹਿਬ ਨੇ ਸਨਮਾਨਿਤ ਕਰਿਆ ਜੀ। ਠੀਕ।
ਅੱਜ ਦਾ ਦਿਨ ਬੜਾ ਮਤਲਬ ਉਹ ਹੈ, ਮਤਲਬ ਵੀ ਜੋ ਅਸੀਂ ਬੋਲ ਨਹੀਂ ਸਕਦੇ ਸਰ।
ਤੁਹਾਡੇ ਕੌਣ ਸੀ?
ਮੇਰੇ ਸਹੁਰਾ ਸਾਹਿਬ ਸੀ।
ਹੋਇਆ ਕੀ?
ਹਾਂਜੀ, ਸਾਡਾ ਪੂਰਾ ਪਰਿਵਾਰ ਜੀ ਪੁਲਿਸ 'ਚ ਹੀ ਹੈ, ਤਾਂ ਉਸ ਤੋਂ ਮੇਰੇ ਨਾਨਾ ਜੀ ਵੀ ਪੁਲਿਸ 'ਚ ਹੀ ਸੀਗੇ ਸਾਰੇ, ਮਤਲਬ ਤਾਂ ਮਤਲਬ ਵੀ ਅੱਜ ਦਾ ਦਿਨ ਬਹੁਤ ਉਹ ਹੈ ਸਰ।
ਅੱਜ ਸਨਮਾਨਿਤ ਕੀਤਾ ਜਾ ਰਿਹਾ?
ਸਨਮਾਨਿਤ ਕੀਤਾ ਜਾ ਰਿਹਾ ਸਰ ਅੱਜ। ਹਾਂਜੀ।
ਕਿਹੜੇ ਪਿੰਡ ਦੇ?
ਹਾਂਜੀ, ਅਸੀਂ ਰੋਪੜ ਸ਼ਹਿਰ ਤੋਂ ਹਾਂ ਜੀ, ਸੰਧਵਾਂ ਪਿੰਡ ਤੋਂ। ਹਾਂਜੀ ਹਾਂਜੀ ਮੈਂ ਕਮਲਜੀਤ ਕੌਰ।
ਕੀ ਨਾਮ?
ਹਾਂਜੀ।